ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਨੀ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਚੰਗੇ ਕੱਦ ਕਾਠ ਵਾਲੀ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਮਜੀਠੇ ਦੇ ਬਾਹਰ-ਬਾਹਰ ਡੇਰਾ ਆ ਜਿਹੜਾ ਵੀਰ ਜੀ ਉਹਨਾਂ ਦਾ, ਤੇ ਬਾਕੀ ਜਿਹੜੀਆਂ ਸੂਈਆਂ ਵਾ ਉਹਨਾਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀਆਂ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾ ਕੇ ਖੜੋ, ਤਸੱਲੀ ਆਪਣੀ ਇੱਥੋਂ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਕਾਇਮ ਜੀ ਸਿਹਤਾਂ?
ਹਾਂਜੀ ਹਾਂਜੀ, ਕਾਇਮ ਜੀ ਵੀਰ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
Gurvinder Singh, V P O Majitha, district Amritsar, mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਤੇ ਹੈਗੀਆਂ ਆਪਣੇ ਕੋਲ ਅੱਜ
ਆ ਚਾਰ ਜੇ, ਤਿੰਨ ਗਾਵਾਂ ਜੇ, ਇੱਕ ਮੱਝ ਜੇ।
ਇੱਕ ਮੱਝ ਆ।
ਹਾਂਜੀ ਹਾਂਜੀ।
ਪਹਿਲਾਂ ਮੱਝ ਹੀ ਨਾ ਵਿਖਾ ਦਈਏ ਫਿਰ?
ਮੱਝ ਵਿਖਾ ਦਿਓ ਵੀਰ ਜੀ।
ਪਹਿਲਾਂ ਮੱਝ ਵਿਖਾ ਦਈਏ। ਮੱਝ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀ ਮੱਝ ਆ ਜੇ,
ਪੂਰੇ ਵੀਰ ਜੀ, ਪੂਰੀ ਮੱਝ ਵੱਡੇ ਪੱਲੇ ਦੀ ਜੀ।
ਗੱਭਣ ਆ ਜੇ, ਤਿਆਰ ਹੋਣੀ ਆ।
ਹਾਂਜੀ ਹਾਂਜੀ। ਦਿਨ ਦਾ ਖੜਦੀ ਜੀ।
ਬਾਕੀ ਜਿੱਦਣ ਤਿਆਰ ਹੋ ਗਈ ਥੱਲਿਓਂ ਚੰਗੀ ਭਰਨੀ ਹੈ। ਆਹ ਦੇਖ ਸਕਦੇ ਜੀ।
ਬਾਕੀ ਠੰਡੀ ਧੀਰੀ ਮਹੀਂ ਵੀਰ ਜੀ, ਕਿੱਦਾਂ ਮਰਜ਼ੀ ਭਾਵੇਂ ਬਹਿ ਜਾਓ ਥੱਲੇ।
ਠੀਕ ਆ, ਆਹ ਦੇਖ ਸਕਦੇ ਜੀ। ਬਾਕੀ ਇਹੋ ਜਿਹੀਆਂ ਚੀਜ਼ਾਂ ਮੱਝਾਂ 'ਚ ਕਾਫੀ ਘੱਟ ਲੱਭਦੀਆਂ ਆਪਾਂ।
ਇੱਧਰ ਦੇਖੋ ਗਾੜੀ ਹੁੰਦੀ ਵੀ।
ਠੀਕ ਹੈ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਥਣਾਂ ਦਾ ਸਾਈਜ਼ ਵੀ ਆਪ ਦੇਖ ਸਕਦੇ ਜੀ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ, ਮਿਲਕ ਵੈਨ ਵੀ ਚੰਗੀ ਲੱਗੀ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ ਇਹ?
ਵੀਰ ਜੀ, ਘਰ ਵਾਲੇ ਤਾਂ ਕਹਿੰਦੇ ਸੀ ਪੰਦਰਾਂ ਲੀਟਰ ਕਰਦੀ ਰਹੀ ਜੇ।
ਅੱਛਾ,
ਬਾਕੀ ਸੂਇਆਂ ਦਾ, ਸੂਏ ਦਾ ਤੁਹਾਨੂੰ ਪਤਾ, ਸੂਏ ਸੂਏ ਦਾ ਡੰਗਰ ਦਾ ਮੁੱਲ ਹੁੰਦਾ ਜੀ, ਤੇ ਦੁੱਧ ਸੂਏ ਸੂਏ ਦਾ ਪਾਏ ਦਾ ਜੀ।
ਹਾਂਜੀ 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 ਹਾਂਜੀ,
ਬਹੁਤਾ ਨਹੀਂ ਤੇ ਵੀਰ ਜੀ ਤੇਰਾਂ ਚੌਦਾਂ ਕਿਲੋ ਤੋਂ ਤੇ ਨਹੀਂ ਮਰਦੀ ਵੀਰ ਜੀ।
ਠੀਕ ਹੈ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ ਹੈ, ਤਿਆਰ ਹੋਣੀ ਆ, ਪਛਾਣ ਇਹ ਹਵਾਨਾ ਭਰੂਗੀ ਜਿੰਨਾ ਭਰੂਗੀ।
ਕੱਦ ਕਾ ਹਜੇ ਵੀਰ ਜੀ ਬਣਦੀ ਜੇ, ਵੇਖੋ ਥਾਂ ਨੂੰ ਕਿੰਨਾ ਚੱਡਾ ਕਿੰਨਾ ਭਰਨ ਦੀ, ਪਛਾਣ ਨੂੰ ਭਰਨ ਦੀ ਜੀ।
ਭਾਰੇ ਪੱਲੇ ਦੀ ਆ ਮੱਝ। ਤੇ ਮੁੱਲ ਫਿਰ ਇਹਦਾ
ਵੇਖ ਲਓ ਵੀਰ ਜੀ, ਤੁਹਾਡੇ ਸਾਹਮਣੇ ਕਿੰਨਾ ਕੁ ਮਈਆਂ ਦਾ ਮੁੱਲ ਚੱਲਦਾ, ਕਰ ਲੈਂਦੇ ਆ।
ਜਾਇਜ਼ ਜਿਹਾ ਕਰ ਦੋ,
ਨੱਬੇ ਹਜ਼ਾਰ ਦੀ ਦੇ ਦਈਏ ਵੀਰ ਜੀ।
ਕਰ ਦੋ ਛੋਟ ਛਾੜਾ,
ਆਪੇ ਕਰ ਦਿਓ ਕਿੰਨੀ ਤੁਸੀਂ ਕਰਨੀ ਆ।
ਪੰਜ ਹੀ ਛੱਡ ਦੋ।
ਚਲੋ ਪਚਾਸੀ ਦੀ ਪੱਕੀ ਹਾਂ ਨਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ,
ਅਸੀਂ ਤਾਂ ਉਹਦਾ ਸਤਾ ਦੇਣੀ ਸੀ ਸਤਾਸੀ ਦੀ, ਤੁਸੀਂ ਕਹਿ ਤਾ ਪਚਾਸੀ ਦੀ, ਪਚਾਸੀ ਦੀ ਦੇ ਦਾਂਗੇ ਵੀਰ ਜੀ।
ਚਲੋ ਫਿਰ ਪਚਾਸੀ ਦੀ ਦੇ ਦਾਂਗੇ।
ਹਾਂਜੀ ਹਾਂਜੀ, ਬਾਕੀ ਕਰਾਂਗੇ ਮੌਕੇ ਤੇ ਹੋਰ ਵੀਰ ਜੀ, ਥੋੜ੍ਹਾ ਬਹੁਤਾ ਕਰਾਂਗੇ।
ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ, ਕੋਈ ਵੀਰ ਫੋਨ ਲਾਊਗਾ ਤੇ।
ਬਾਕੀ ਤੁਹਾਨੂੰ ਪਤਾ ਵੇਖੋ ਕੱਦ ਕਾਠ ਵਾਲੀ ਜੇ ਮੱਝ ਪੂਰੀ। ਆ ਵੀ ਜੀ ਡਰਦੀ ਜੀ ਇਹ ਨਾ ਭਾਜਦੀ ਜੀ, ਅੱਜ ਹੀ ਆਈ ਜੇ।
ਅੱਛਾ, ਇੱਦਾਂ ਹੀ ਵਿਖਾ ਦਈਏ।
ਹਾਂਜੀ, ਇੱਦਾਂ ਵਿਖਾ ਦਿਓ ਜੀ। ਹਾਂਜੀ ਹਾਂਜੀ, ਹਜੇ ਵੀਹ ਦਿਨ ਖੜਦੀ, ਦੁੱਧ ਇਹ ਵੀ ਸਤਾਰਾਂ ਅਠਾਰਾਂ ਲੀਟਰ ਭਰਦੀ ਜੇ, ਦੂਜੇ ਸੂਏ ਸੂਣਾ ਜੀ ਵਰਗੀ ਨੇ।
ਠੀਕ ਹੈ। ਇਹ ਆ ਵੀ ਭੱਜਦੀ ਬੜਾ ਹੈ ਤੇ ਫਿਰ ਜਗ੍ਹਾ ਲਾਗੇ ਬੰਨੇ ਖੁੱਲੀ ਆ ਸਾਰੀ, ਪੈਲੀਆਂ 'ਚ ਵੜ ਗਈ ਤੇ ਫਿਰ ਫੜੀ ਨਹੀਂ ਜਾਣੀ ਇਹ।
ਤੇ ਇਹਨਾਂ ਡਰਦੀ ਨਿਕਲੀ ਨਹੀਂ ਜੇ ਘਰੋਂ। ਹਾਂਜੀ ਹਾਂਜੀ।
ਹਜੇ ਖੜਦੀ ਜੇ, ਪੰਦਰਾਂ ਵੀਹ ਦਿਨ ਖੜਦੀ ਜੇ
ਕਈ ਵਾਰੀ ਨਵੀਂ ਜਗ੍ਹਾ ਤੇ ਪਸ਼ੂ ਆਉਂਦਾ ਤੇ ਡਰ ਜਾਂਦਾ ਆ। ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਸਤਾਰਾਂ ਅਠਾਰਾਂ ਲੀਟਰ ਭਰਦੀ ਜੇ ਪਹਿਲੇ ਸੂਏ ਹੈਗੀ, ਦੂਜੇ ਸੂਏ ਸੂਣਾ ਜੇ ਨੇ।
ਅੱਛਾ, ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਭਾਵੇਂ ਪੰਜਾਹ ਕਰੀਏ, ਪੰਤਾਲੀ ਹਜ਼ਾਰ ਦੀ ਹਾਂ ਨਾ ਕਰਾਂਗੇ ਵੀਰ ਜੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇਣੀ।
ਹਾਂਜੀ, ਬਾਕੀ ਛੋਟ ਚੱਪਾ ਕਰਾਂਗੇ, ਮਾਨਤਾਨ ਫੁੱਲੇ ਕਰਾਂਗੇ ਵੀਰ ਜੀ।
ਠੀਕ ਹੈ, ਖੁੱਲੇ ਮਾਨਤਾ ਨਾਲ ਹੋਣਗੇ ਹਨਾ।
ਹਾਂਜੀ ਹਾਂਜੀ।
ਥਾਣੇ ਦੇ ਵੀ ਦਿਖਾ ਦਈਏ ਲਾਗੇ ਤਾਂ। ਆਹ ਦੇਖ ਸਕਦੇ ਥਾਣਾ ਦਾ ਸਾਈਜ਼ ਗਿਆ।
ਗਾਵਾਂ ਅੱਜ ਵੀ ਜੀ ਸਾਰੀਆਂ ਆਈਆਂ ਵਾ, ਸਵੇਰੇ ਹੀ ਆਈਆਂ ਅੱਜ।
ਠੀਕ ਹੈ, ਇਹ ਆ ਵੀ ਤਿਆਰ ਹੋਣੀ ਆ ਇਹ ਚੰਗੀ ਤਰ੍ਹਾਂ ਅਜੇ ਭਰੂਗੀ, ਅਜੇ ਵੀਹ ਦਿਨ ਕਹਿੰਦੇ ਵੀ ਖੜਦੀ ਆ।
ਅਜੇ ਵੀਰ ਜੀ ਵੀਹ ਦਿਨ ਖੜਦੀ ਜੇ ਗਾਂ,
ਅੱਜ ਮੌਸਮ ਚਲੋ ਮੀਂਹ ਮੂੰਹ ਪੈਂਦਾ ਰਿਹਾ, ਉਹਦੇ ਕਰਕੇ ਜੇ ਨਵਾਈ ਧਵਾਈ ਨਹੀਂ ਆ, ਨਹੀਂ ਤਾਂ ਪੂਰੇ ਚਿੱਟੇ ਰੰਗ ਦੀ ਵੈੜ ਆ, ਸੋਹਣੀ ਨਿਕਲਣੀ।
ਪੂਰੀ ਲਿਸ਼ਕ ਵਾਲੀ ਜੇ ਵਛੀ ਵੀਰ ਜੀ।
ਤੇ ਆਹ ਜਿਹੜੀ ਜੇ ਅਜੇ ਇਹ ਤੋਂ ਬਾਅਦ ਤੁਹਾਨੂੰ ਇੱਕ ਆਹ ਹੌਲੇ ਭਾਅ 'ਚ ਵੀ ਗਾਂ ਤੁਹਾਨੂੰ ਦਿਖਾਉਣੀ ਆ।
ਆ ਵੀ ਜੀ ਆ ਸਵੇਰੇ ਆਈ, ਆ ਵੀ ਸਵੇਰੇ ਆਈ ਜੇ। ਇਹ ਨਾ ਵੀਰ ਜੀ ਥੋੜਾ ਜਿਹਾ ਵੱਛਾ ਮੂੰਹ ਮਾਰ ਗਿਆ ਅੱਜ ਸਵੇਰੇ।
ਅੱਛਾ
ਹਾਂਜੀ ਹਾਂਜੀ, ਚੋਈਆਂ ਵੀ ਲੇਟ ਸੱਤ ਅੱਠ ਵਜੇ ਮੀਂਹ ਕਰਕੇ ਅੱਜ।
ਅੱਛਾ,
ਹਾਂਜੀ, ਦੁੱਧ ਇਹਦੇ ਥੱਲੇ ਦਸ ਕਿਲੋ ਪੱਕਾ ਗਰੰਟੀ ਵਾਲਾ ਜੀ ਵੀਰ ਜੀ।
ਮੌਕੇ ਤੇ ਜਿਹੜਾ ਸੂਈ ਨੂੰ ਕਿੰਨੇ ਦਿਨ ਹੋਏ ਆ?
ਹਾਂਜੀ, ਮੌਕੇ ਤੇ ਉਹਦਾ ਵੱਧ ਜੇ। ਸੂਈ ਨੂੰ ਵੀਰ ਜੀ ਵੀਹ ਕੁ ਦਿਨ ਹੋ ਗਏ ਜੇ, ਵੀਹ ਤੋਂ ਵੱਧ ਵੀ ਹੋ ਸਕਦੇ ਜੇ, ਘੱਟ ਵੀ ਆ।
ਅੱਛਾ, ਆਹ ਬੱਚਾ ਜੇ ਦਾ,
ਹਾਂਜੀ, ਅੱਜ ਹੀ ਆਈਆਂ ਜੇ ਸਵੇਰੇ, ਮੱਛੀ ਜੀ ਮਗਰੇ ਜੇ।
ਆਹ ਬੱਚਾ ਜੇ, ਇਹਦੇ ਮਗਰ ਵੱਛੀ ਆ।
ਬਾਕੀ ਠੰਡੀ ਧੀਰੀ ਵੀਰ ਜੀ,
ਆਹ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ, ਥੋੜਾ ਕਈ ਵਾਰੀ ਪਸ਼ੂ ਡਰ ਜਾਂਦਾ। ਤੋਰੋ ਫਿਰ ਇੱਕ।
ਬਾਕੀ ਕੋਈ ਵੰਗਾ ਨਹੀਂ ਜੇ, ਇਦਾਂ ਹੀ ਵੰਗੇ ਤੋਂ ਬਗੈਰ।
ਠੀਕ ਹੈ, ਤੋਰ ਦੋ ਫਿਰ ਇਹਨਾਂ ਨੂੰ। ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਦਸ ਲੀਟਰ ਹੋਣਾ ਹੈਗਾ।
ਦੁੱਧ ਦਸ ਗਿਆਰਾਂ ਲੀਟਰ ਵੀ ਜੀ, ਦਸ ਕਿਲੋ ਕਹਿ ਕੇ ਦਵਾਂਗੇ ਵੀਰ ਜੀ। ਅੱਜ ਨਾ ਉਹ ਬੱਚਾ ਮੂੰਹ ਮਾਰ ਕੇ ਤਾਂ ਟੇਢੀ ਜੀ ਹੋ ਗਈ ਇੱਕ ਪਾਸੇ ਸਾਨੂੰ
ਠੀਕ ਹੈ, ਇੱਕ ਪਾਸੇ ਥੋੜਾ ਕਹਿੰਦੇ ਵੀ ਚੋਗੀ, ਜਦੋਂ ਕਈ ਵਾਰੀ ਫਿਰ ਇੱਧਰ ਉੱਧਰ ਗਾਵਾਂ ਕਰਨੀਆਂ ਹੁੰਦੀਆਂ, ਬੱਚੇ ਵੀ ਨਾਲ ਹੀ ਬੰਨਣੇ ਪੈਂਦੇ ਆ, ਤਾਂ ਹੀ ਅਕਸਰ ਕਈ ਵਾਰੀ ਫਿਰ ਬੱਚਾ ਕਈ ਵਾਰੀ ਮੂੰਹ ਮਾਰ ਜਾਂਦੇ ਆ। ਬਾਕੀ ਸੂਈ ਸਵਾਈ ਆ, ਦੁੱਧ ਦੀ ਚਵਾਈ ਇਹਦੀ ਹੋ ਜਾਣੀ ਹੈ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ। ਹਾਂ ਨਾ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ ਛੋਟ ਪੂਰੀ ਕਰਾਂਗੇ, ਫੁੱਲ ਖੁੱਲੀ ਛੱਡਾਂਗੇ।
ਕਿੰਨੇ ਦੀ ਜੱਸ ਨੂੰ ਕਰੋ ਫਿਰ?
ਉਨਤਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਹਜ਼ਾਰ ਛੱਡ ਦਾਂਗੇ ਵੀਰ ਜੀ।
ਅੱਛਾ, ਚਾਲੀ ਚ ਹਜ਼ਾਰ ਛੱਡ ਦੋਗੇ। ਠੀਕ ਆ, ਤੇ ਬਾਕੀ ਇਹ ਆ ਵੀ ਉਤਨਾ ਥਣ ਤੁਹਾਨੂੰ ਓਕੇ ਆ ਸਾਰੇ?
ਹਾਂਜੀ, ਚਵਾਈ ਕਰਕੇ ਵੀਰ ਜੀ ਸਣ ਓਕੇ, ਕੋਈ ਧਾਰ ਘੱਟ ਵੱਧ ਨਹੀਂ ਹੋਊਗੀ, ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਆ, ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮਨ ਤਨ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ, ਬਾਕੀ ਚੋਗੇ ਖੜੇ ਵੀਰ ਜੀ, ਕਿੰਨੇ ਵੀ ਖੜਨੀ, ਦੋ ਟਾਈਮ ਚੋਗੇ ਖੜੇ ਭਾਵੇਂ ਉਹ।
ਠੀਕ ਹੈ ਜੀ। ਤੇ ਆ ਦਰਮਿਆਨੇ ਜੇ ਕੱਦ ਦੀ ਗਾਂ ਆ ਗਈ ਆ, ਇਹਦਾ ਬੱਚਾ ਜੇ
ਹਾਂਜੀ ਹਾਂਜੀ, ਆਹ ਵੀਰ ਜੀ ਅਜੇ ਇਹ ਹਾਂਜੀ ਤਿੰਨ ਦਿਨ ਹੋਏ ਸੂਈ ਨੂੰ।
ਤਿੰਨ ਦਿਨ ਕਹਿੰਦੇ ਸੂਈ ਨੂੰ ਹੋਏ ਆ। ਕਿੰਨਾ ਜਿਹਦੇ ਕੋਲ ਦੁੱਧ
ਇਹਦੇ ਥੱਲੇ ਹੈਗਾ ਜੀ ਵੀਰ ਜੀ ਦਸ ਕਿਲੋ ਬੋਲਾ ਜੀ ਇਹਦੇ ਥੱਲੇ,
ਤੇ ਇਹ ਕਿੰਨਾ ਕਰੀ ਜਾਊਗੀ?
ਬਾਰਾਂ ਤੇਰਾਂ ਕਿਲੋ ਵੀਰ ਜੀ ਕਰੀ ਜਾਊਗੀ ਵੀ,
ਠੀਕ ਹੈ, ਕੱਦ ਬਹੁਤਾ ਉੱਚਾ ਨਹੀਂ ਆ, ਸਿੰਗ ਇਹਦੇ ਹੈਗੇ ਆ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ ਆ,
ਬੱਚੇ ਕਰਕੇ ਨਾ ਜਾਂਦੀ। ਚਵਾਈ ਚੂਈ ਬੜੀ ਵਿੱਚ ਜੀ, ਭਾਵੇਂ ਵੰਗਾ ਪਾ ਕੇ ਚੋਲੇ ਭਾਵਾਂਗੇ ਤੋਂ ਬਗੈਰ ਵੀ ਜੀ ਕੋਈ ਥਾਂ।
ਗਰਮੀਆਂ 'ਚ ਘਰ ਚੋਣ ਵਾਲੀ ਗਾਂ ਆ ਜਿਹੜੀ ਹੈ, ਨਾ ਕੋਈ ਬਹੁਤੀ ਧੁੱਪ ਦੀ ਤੇ ਨਾ ਬਹੁਤੀ ਛਾਂ ਦੀ।
ਤੇ ਥਣ ਵੀ ਮੱਝਾਂ ਵਰਗਾ ਲੱਗਾ ਇਹਦੇ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਭਾਵੇਂ ਪੈਂਤੀ ਕਰੀਏ, ਤੇਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤੇਤੀ ਦੀ ਦੇ ਦੋਗੇ?
ਹਾਂ ਨਾ। ਹਾਂਜੀ, ਹੋਰ ਕਰ ਦਾਂਗੇ ਛੋਟ ਵੀਰ ਜੀ।
ਠੀਕ ਹੈ, ਬੱਤੀ ਦੀ ਦੇ ਦਿਓ ਚਲੋ।
ਬੱਤੀ ਦੀ ਦੇ ਦਾਂਗੇ ਵੀਰ ਜੀ। ਹਾਂ,
ਠੀਕ ਹੈ, ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ,
ਤਸੱਲੀ ਵੀਰ ਜੀ, ਦੋ ਟਾਈਮ ਚ ਆਵੇ, ਤਿੰਨ ਟਾਈਮ ਚ ਆ ਕੇ ਖੜੇ, ਗੱਬਣ ਪਾਸ ਕਰਕੇ ਖੜੇ ਵੀਰ ਜੀ।
ਗੱਬਣ ਆਪਣੀ ਪਾਸ ਕਰਕੇ ਖੜੇ, ਤੇ ਇੱਥੋਂ ਹੀ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।